ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹੂਪੁਰ ਏਰੀਏ ਦੇ ਵਿੱਚ ਖੜੇ ਆ, ਪਰ ਇਹ ਪਿੰਡ ਜਿਹੜਾ ਹੈਗਾ ਮੁਬਾਰਕਪੁਰ ਮੰਡ, ਜਿਸ ਪਿੰਡ ਦੇ ਵਿੱਚ ਸਾਡੀਆਂ ਸੇਵਾਵਾਂ ਤਿੰਨ ਦਿਨ ਤੋਂ ਹੋ ਚੁੱਕੇ ਚੱਲ ਰਹੀਆਂ, ਜਿੱਥੇ ਤਕਰੀਬਨ ਸੋਲਾਂ ਸਤਾਰਾਂ ਜਿਹੜੇ ਖੇਤ ਉਹ ਪੱਧਰ ਕਰ ਦਿੱਤੇ ਗਏ ਆ। ਤੇ ਮੇਰੇ ਨਾਲ ਸਾਡਾ ਵੀਰ ਵੱਡਾ ਭਰਾ ਪਰਮਜੀਤ ਸਿੰਘ ਸਰਪੰਚ ਸਾਹਿਬ ਬਾਹੂਪੁਰ ਤੋਂ, ਜਿਹੜਾ ਭਰਾ ਬਹੁਤ ਜਿਹਦੀਆਂ ਜਿਹਨੇ ਹੜ੍ਹਾਂ ਦੇ ਵਿੱਚ ਜਦੋਂ ਪਾਣੀ ਆਇਆ ਤੇ ਇਹਨੇ ਆਪਣੀ ਕਿਸ਼ਤੀ ਲੈ ਕੇ ਬਹੁਤ ਲੋਕਾਂ ਨੂੰ ਕੱਢਿਆ, ਲੋਕਾਂ ਨੂੰ ਘਰਾਂ ਦੇ ਵਿੱਚੋਂ ਜਾ ਕੇ ਰੈਸਕਿਊ ਕੀਤਾ, ਆਪਣੇ ਪੱਧਰ ਤੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। ਪਾਣੀ ਵਿੱਚ ਅਸੀਂ ਵੀ ਆਏ ਸੀ, ਪਰ ਜਦੋਂ ਅਸੀਂ ਆਏ ਸੀ ਉਦੋਂ ਪਾਣੀ ਥੋੜ੍ਹਾ ਘੱਟ ਚੁੱਕਾ, ਕਿਉਂਕਿ ਸਾਡੇ ਵੱਲ ਪਾਣੀ ਉਦੋਂ ਜ਼ਿਆਦਾ ਸੀਗਾ। ਉੱਥੋਂ ਪਾਣੀ ਇਹ ਸਾਰਾ, ਕਿਉਂਕਿ ਪਾਣੀ ਟਾਂਡੇ ਏਰੀਏ ਦੇ ਵਿੱਚੋਂ ਨਿਕਲ ਗਏ, ਮਿਆਣੀ, ਰੜਾ, ਅਬਦੁੱਲਾਪੁਰ ਦੇ ਵਿੱਚੋਂ ਦੀ ਪਹਿਲਾਂ ਭੰਗਾਲੇ ਏਰੀਏ ਚੋਂ ਨਿਕਲ ਕੇ ਤਾਂ ਫਿਰ ਹੀ ਬਾਹੂਪੁਰ ਏਰੀਏ 'ਚ ਆਉਂਦਾ ਆ। ਆ ਸਾਡੇ ਕਾਰਜ ਉੱਥੇ ਚੱਲਦੇ ਸੀ ਤੇ ਜਦੋਂ ਅਸੀਂ ਆਏ ਸੀ ਉਦੋਂ ਤਕਰੀਬਨ ਸਾਡੀਆਂ ਵੀ ਹਫ਼ਤਾ ਤੱਕ ਤਕਰੀਬਨ ਅਸੀਂ ਇੱਥੇ ਸੇਵਾਵਾਂ ਨਿਭਾਈਆਂ ਤੇ ਉਦੋਂ ਭਰਾ ਦਾ ਬੜਾ ਸਾਥ ਰਿਹਾ ਆ। ਤੇ ਇਹਦੇ ਹੋਰ ਵੀ ਸਰਪੰਚ ਸਾਹਿਬ ਦੇ ਬੜੇ ਇਸ ਟਾਈਮ ਹੜ੍ਹਾਂ ਦੇ ਵਿੱਚ ਜੋ ਯੋਗਦਾਨ ਮੌਕੇ ਤੇ ਸਰਪੰਚ ਨੂੰ ਨਿਭਾਉਣਾ ਚਾਹੀਦਾ, ਮੌਕੇ ਦੇ ਮੌਜੂਦਾ ਪੰਚਾਇਤ ਨੂੰ ਨਿਭਾਉਣਾ ਚਾਹੀਦਾ, ਤੇ ਉਹ ਭਰਾ ਪੂਰਾ ਬਾਖੂਬੀ ਆਪਣਾ ਰੋਲ ਨਿਭਾ ਰਿਹਾ। ਜੇ ਕਿਤੇ ਲੋੜਵੰਦ ਨੂੰ ਕੋਈ ਜ਼ਮੀਨ ਦੇਣੀ ਆ ਤੇ ਉਹ ਪੰਚਾਇਤ ਤੋਂ ਲੈ, ਜਿਹੜੇ ਪੰਚਾਇਤੀ ਤੌਰ ਤੇ ਜਾਂ ਕਿਤੇ ਵੀ ਪ੍ਰਬੰਧ ਕਰਕੇ ਉਹ ਲੈ ਕੇ ਦੇ ਰਿਹਾ।
ਨਿੱਜੀ ਤੌਰ ਤੇ।
ਨਿੱਜੀ ਤੌਰ ਤੇ। ਅੱਛਾ, ਨਿੱਜੀ ਤੌਰ ਤੇ ਆਪਣੀ ਪੈਲੀ ਚੋਂ।
ਆਪਣੀ ਪੈਲੀ ਚੋਂ ਦਿੱਤੀ।
ਵਾਹ, ਬੱਲੇ ਬੱਲੇ, ਮੈਂ ਸਮਝਿਆ ਮੈਂ ਤੂੰ ਗੱਲ ਕਰ ਰਿਹਾ, ਮੈਂ ਕਿਹਾ ਪੰਚਾਇਤੀ ਰੋਲ
ਨਹੀਂ, ਪੰਜਾਂ ਘਰਾਂ ਦੀ ਆਪਣੀ ਪੈਲੀ ਚੋਂ ਦਿੱਤੀ ਇਹਨੇ।
ਆਪਣੀ ਪੈਲੀ ਚੋਂ। ਉਹ ਬੱਲੇ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਦੇਖੋ, ਇਹੋ ਜਿਹੀਆਂ ਸਰਪੰਚਾਂ ਨੂੰ ਚਾਹੀਦੀਆਂ। ਸਰਪੰਚ ਕਹਾਉਣਾ ਸਰਪੰਚ ਨਹੀਂ ਹੁੰਦਾ ਵੀ ਅਸੀਂ ਸਰਪੰਚ ਕਹਾਉਣਾ, ਪਰ ਸਰਪੰਚ ਵਾਲੇ ਜਿਹੜੇ ਰੋਲ ਆ ਨਾ ਉਹ ਵੀ ਅਦਾ ਕਰਨੇ ਚਾਹੀਦੇ। ਇਹ ਰੋਲ ਇਹ ਭਰਾ ਨੇ ਜੇ ਪਾਣੀ ਆਇਆ ਤਾਂ ਕਿਸ਼ਤੀਆਂ ਲੈ ਆਪਣੀ ਕਿਸ਼ਤੀ ਪ੍ਰਬੰਧ ਕਰਕੇ ਬੰਦੇ ਕੱਢਣੇ ਸ਼ੁਰੂ ਕਰ ਦੇ। ਕੀ ਸਰਪੰਚਾਂ ਜੇ ਇਹਨੂੰ ਕਿਸ਼ਤੀ ਲੱਭ ਸਕਦੀ ਆ ਤੇ ਕਿਸ਼ਤੀ ਪੰਜਾਬ ਦੇ ਵਿੱਚ ਹਰੇਕ ਸਰਪੰਚ ਨੂੰ ਵੀ ਲੱਭ ਸਕਦੀ ਆ। ਜਦੋਂ ਸਾਡੇ ਤੱਕ ਦੀਆਂ ਸਰਕਾਰਾਂ ਤੱਕ ਨਹੀਂ ਪ੍ਰਬੰਧ ਕਰਨੇ, ਸਰਕਾਰਾਂ ਤਾਂ ਹੈਗੀਆਂ ਨਿਕੰਮੀਆਂ, ਉਹ ਤਾਂ ਸਾਨੂੰ ਪਤਾ ਹੀ ਆ ਉਹਨੇ ਕੀ ਕਰਨਾ, ਪਰ ਜਿੰਨਾ ਚੱਕਰ ਜੇ ਆਪਣੇ ਤੌਰ ਤੇ ਆਪ ਲੋਕ ਹਮਲਾ ਮਾਰਨਗੇ ਤਾਂ ਹੀ ਕਿਸੇ ਅਸੀਂ ਕਿਸੇ ਵੱਲ ਐਵੇਂ ਮੂੰਹ ਚੱਕ ਚੱਕ ਦੇਖੀ ਜਾਈਏ। ਆਪ ਆਪਣੇ ਪੱਧਰ ਤੇ ਕਿਉਂ ਨਹੀਂ ਸਾਡੇ ਕੋਲ ਹਿੰਮਤ ਬਾਜੀ।